ਸ਼੍ਰੀ ਵਾਹਿਗੁਰੂ ਸਾਹਿਬ ਜੀ ਬਲਾਵਲ ਮਹੱਲਾ ਚੌਥਾ ਸੀਤਲ ਜਲ ਧਿਆਵੋ ਹਰ ਚੰਦਨ ਵਾਸ ਸੁਗੰਧ ਗੰਧਈਆ ਮਿਲ ਸਤ ਸੰਗਤ ਪਰਮ ਪਦ ਪਾਇਆ ਮਾਹਿਰ ਦਪਲਾਸ ਸੰਗ ਹਰ ਬੋਹੀਆ ਹਰ ਹਰ ਨਾਮ ਸੀਤਲ ਜਲ ਧਿਆਵੋ ਹਰ ਚੰਦਨ ਵਾਸ ਸੁਗੰਧ ਗੰਧਈਆ ਮੇਲ ਸਤ ਸੰਗਤ ਪਰਮ ਪਦ ਪਾਇਆ ਮਹਰੜ ਪਲਾਸ ਸੰਗ ਹਰ ਬੋਹੀਆ Jap Jagannath Jagadeesa Gosaiya ਸਰਣ ਪਰੇ ਸਈ ਜਨ ਉਭਰੇ ਜਿਉ ਪ੍ਰਹਲਾਦ ਉਦਾਰ ਸਮਈਆ ਰਹਾ ਪਾਰੇ 18 ਚੰਦਨਯੋਤਮ ਚੰਦਨ ਨਿਕਟ ਸਭ ਚੰਦਨ ਹੋਈਆ ਸਾਕਤ ਕੂੜ ਓ ਬਸੋ ਕਹੋਐ ਮਾਨ ਅਬ ਮਾਨ ਵਿਛੜ ਦੂਰ ਗਈਆ ਹਰ ਗਤ ਮਿਤ ਕਰਤਾ ਆਪੇ ਜਾਣ ਸਭ ਵਿਦ ਹਰ ਹਰ ਆਪ ਬਨਈਆ جس ست گور پیٹ سو کنچن ہو جٹنا مٹائیا رتن پدارتھ گر مت پاو ਸાગਰ ਭਗਤ ਪੰਡਾਰ ਖੋਲਈਆ ਗੋਰ ਚਰਣੀ ਇਕ ਸਰਦਾ ਉਪਜੀ ਮਹਾਰ ਗੁਣ ਕਹਤ ਤ੍ਰਿਪਤ ਨਾ ਭਈਆ ਪਰਮ ਬੈਰਾਗ ਨਿਤ ਨਿਤ ਹਰ ਧਿਆਏ ਮੈਂ ਹਰ ਗੁਣ ਕਹਤੇ ਪਾਵਨੀ ਕਹੀਆ ਰਬਾਰ ਖਿਨ ਖਿਨ ਪਲ ਕਹੀਐ ਹਰ ਪਰਨ ਪਾਵੇ ਪਰ ਪਰਈਆ ਸਾਸਤ ਬੇਦ ਪੁਰਾਣ ਪੁਕਾਰਹਿ ਧਰਮ ਕਰਹੁ ਘਟ ਕਰਮ ਧਰੜਈਆ ਮਾਨ ਮੁਖ 파ਖੰਡ ਪਰਮ ਵੇਗੂਤੇ ਲੋ ਬਲਹਰ ਨਾਮ ਭਰ ਬੜਈਆ ਨਾਮ ਜਪੋ ਨਾਮੇ ਗਤ ਪਾਵੋ ਸਿਮਰਤ ਸਾਸਤਰ ਨਾਮ ਦਰੜਈਆ ਮੈਂ ਜਾਏ ਤਾ ਨਿਰਮਲ ਹੋਵਾ ਗੋ ਰ ਮੁਖ ਪਰਚੈ ਪਰਮ ਪਦ ਪਈਆ ਇਹੋ ਜਗ ਵਰਨ ਰੂਪ ਸਭ ਤੇਰਾ ਜਿਤ ਲਾ ਵਹਿ ਸੇ ਕਰਮ ਕਮਈਆ ਨਾਨਕ ਜੰਤਵ ਜਾਏ ਵਜਹਿ ਜਿਤ ਪਾਵੈ ਤਿਤ ਰਾਹ ਚਲਈਆ ਇਹੋ ਜਗ ਵਰਨ ਰੂਪ ਸਭ ਤੇਰਾ ਜਿਤ ਲਾਵਹਿ ਸੇ ਕਰਮ ਕਮਾਈਆ ਨਾਨਕ ਜੰਤ ਵਜਾਇ ਵਾਜਹਿ ਜਿਤ ਭਾਵੈ ਤਿਤ ਰਾਹੇ ਚਲਈਆ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ